ਗੜਸ਼ੰਕਰ ਪੁਲਿਸ ਵੱਲੋਂ ਸੈਕਸ ਰੈਕੇਟ ਦਾ ਪਰਦਾਫਾਸ਼ 6 ਔਰਤਾਂ ਸਮੇਤ 11 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਮਿਤੀ 6 22 24 ਨੂੰ ਸਾਡੇ ਥਾਣੇ ਵਿੱਚ ਟੋਟਲ 3 ਮੁਕਦਮੇ ਦਰਜ ਹੋਏ ਆ ਇੱਕ ਮੁਕਦਮਾ ਇੰਸਪੈਕਟਰ ਕੁਲਦੀਪ ਸਿੰਘ ਨੂੰ ਦਰਜ ਕੀਤਾ ਗਿਆ ਉਹਨਾਂ ਨੇ ਬੰਗਾ ਚੌਂਕ 'ਚ ਨਾਕਾ ਲਾਇਆ ਸੀਗਾ ਉਹਨੂੰ ਮੁਖਬਰ ਖਾਸ ਨੇ ਦੱਸਿਆ ਵੀ ਜਿਹੜੀ ਰਮਾ ਰਮਾ ਤੇ ਰਜੇਸ਼ਵਰ 21 ਨੇ ਜਿਹੜੇ ਪੈਂਸਰੀਆਂ ਮਹਿਲਾ ਗੜਸ਼ੰਕਰ ਦੇ ਵਿੱਚ ਜਿਹੜਾ ਇਹ ਚੱਕਲਾ ਚਲਾਉਂਦੇ ਧੰਦਾ ਕਰਦੇ ਆ ਇਦੋਂ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਸਮੇਤ ਲੇਡੀ ਫੋਰਸ ਨਾਲ ਉੱਥੇ ਛਾਪਾ ਮਾਰੀ ਕੀਤੀ ਤੇ ਉੱਥੋਂ ਰਮਾ ਸਮੇਤ ਰਜੇਸ਼ਵਰ 21 ਸਮੇਤ 6 ਔਰਤਾਂ ਤੇ ਪੰਜ ਜਿਹੜੇ ਵਿਅਕਤੀ ਸੀਗੇ ਵੱਖ-ਵੱਖ ਇਲਾਕੇ ਦੇ ਰਹਿਣ ਵਾਲੇ ਕੋਈ ਅਮਰਸਰ ਦਾ ਕੋਈ ਜਲੰਧਰ ਦਾ ਕੋਈ ਨਵੇਂ ਸ਼ਹਿਰ ਦਾ ਕੋਈ ਮਾਲਪੁਰ ਸਾਈਡ ਦਾ ਇਹਨਾਂ ਨੂੰ ਉੱਥੇ ਇਤਰਾਜੋਗ ਹਾਲਤ ਵਿੱਚ ਅਸੀਂ ਉੱਥੇ ਇਹਨਾਂ ਨੂੰ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਦਾ ਜਿਹੜਾ ਇਹਨਾਂ ਕੋਲ ਪੈਸੇ ਵੀ ਉੱਥੋਂ ਬਰਾਮਦ ਹੋਏ ਆ ਕੋ ਮਤਲਬ ਜਿਹੜੇ ਕੰਡਮ ਵੀ ਬਰਾਮਦ ਹੋਏ ਉੱਥੋਂ ਇਹਨਾਂ ਦੇ ਘਰ ਦੇ ਵਿੱਚੋਂ ਮਤਲਬ ਜਿਹੜੇ ਇਲਾਕੇ ਦੇ ਲੋਕ ਸੀ ਕਾਫੀ ਇਹਨਾਂ ਤੋਂ ਦ ਤੇ ਜਿਹਦੇ ਕਰਕੇ ਇਹਨਾਂ ਦੇ ਖਿਲਾਫ ਐਫਆਈਰ ਨੰਬਰ 27 ਨਿਤਿਸ਼ 6224 ਅੰਡਰ ਸੈਕਸ਼ਨ 3 ਬੜਾ 4 5 ਅਮੋਰਲੈਕਟ ਤਹਿਤ ਮੁਕਦਮਾ ਦਰਜ ਕੀਤਾ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਇਹ ਕਾਫੀ ਸਮੇਂ ਤੋਂ ਕਰ ਰਹੀ ਸੀਗੀ ਪਰ ਇਹ ਪੁਲਿਸ ਨੂੰ ਹਮੇਸ਼ਾ ਚ ਛਾਕਾ ਦਿੰਦੀ ਨਹੀਂ ਸੀਗੀ ਹੁਣ ਅਸੀਂ ਇਹਨੂੰ ਰਸਟ ਕੀਤਾ ਸੀ ਅੱਛਾ ਪਹਿਲਾਂ ਉਹ ਬੰਦੇ ਦਾ ਜੀਨਾਂ ਦੇ ਦੇਖੋ ਜੇ ਤੇ ਮੈਂ ਰਿਕਾਰਡ ਚੈੱਕ ਕਰਨਾ ਪਰ ਫਿਲਹਾਲ ਸਿੱਕੂ ਮੁਕਦਮਾ ਦਰਜ ਕੀਤਾ ਇਹਨਾਂ ਦੇ ਖਿਲਾਫ